ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲ ਦੋ ਮੱਝਾਂ ਤੇ ਤਿੰਨ ਵਹਿੜਾਂ ਸੇਲ ਕਰ ਲਈ ਆ ਜੀ। ਤਾਂ ਆਪਾਂ ਬਾਕੀ ਜਾਣਕਾਰੀ ਵੀਰ ਕੋਲ ਲਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਉਹ ਪੰਜ ਹੈ ਵੀਰ ਜੀ ਆਪਣੇ ਕੋਲ, ਤਿੰਨ ਗਾਵਾਂ ਦੋ ਮੱਝਾਂ ਜੀ।
ਠੀਕ ਹੈ ਜੀ। ਐਡਰੈਸ ਦੱਸ ਦਿਓ ਆਪਣਾ ਜੀ।
ਐਡਰੈਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਪ੍ਰਭ ਮੇਰਾ ਨਾਂ ਹੈ, ਬਾਬਾ ਨੋਹ ਸਿੰਘ ਸਮਾਧ ਤੋਂ 4 ਕਿਲੋਮੀਟਰ ਬੈਕ ਸਾਈਡ ਤੇ ਪਿੰਡ ਹੈ ਵੀਰ ਜੀ।
ਠੀਕ ਹੈ ਜੀ।
ਤੇ 97809 11798 ਵੀਰ ਜੀ।
ਫੋਨ ਨੰਬਰ ਦੱਸ ਦਿਓ। ਠੀਕ ਹੈ ਜੀ। ਤੇ ਪਹਿਲਾ ਮਾਲ ਵੇਚ ਗਿਆ?
ਕਿਰਪਾ ਗੁਰੂ ਰਾਮਦਾਸ ਦੀ ਜੀ, ਮਿਲ ਗਿਆ ਸਾਰਾ।
ਠੀਕ ਆ। ਤੇ ਅੱਜ ਫੇਰ ਕਿ ਤੋਕੜਾਂ ਵਾਂ ਕਿ ਸੂਈਆਂ ਤਾਜ਼ੀਆਂ?
ਵੀਰ ਜੀ ਤੋਕੜਾ ਹੀ, ਤੋਕੜਾ ਹੀ, ਤੋਕੜਾ ਜੀ, ਤੋਕੜਾ ਤੋਕੜਾ।
ਗਾਈਆਂ ਤੋਕੜਾਂ ਹੀ ਆ।
ਇੱਕ ਮੱਝ ਬੱਚੇ ਵਾਲੀ, ਬਾਕੀ ਸਾਰੇ ਡੰਗਰ ਤੋਕੜ ਜੀ।
ਅੱਛਾ, ਆ ਵੀ ਮੱਝ ਤੋਕੜ ਆ।
ਤੋਕੜ ਤੋਕੜ ਮੱਝ ਜਾਇਜ਼ ਭਾ ਦੇਵਾਂਗੇ ਵੀਰ ਜੀ, ਜਾਇਜ਼ ਭਾ ਦੇਵਾਂਗੇ।
ਭਾਅ ਜਾਇਜ਼ ਹੀ ਆ। ਠੀਕ ਆ। ਤੇ ਸ਼ੁਰੂਆਤ ਆਪਾਂ ਇੱਥੋਂ ਕਰੀਏ, ਆਹ ਤੋਕੜ ਤੋਂ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ 8 ਤੋਂ 9 ਕਿਲੋ, 8 ਕਿਲੋ ਲੱਗ ਜਾਓ ਤੁਸੀਂ,
8 ਤੋਂ 9 ਕਿਲੋ ਤੇ 8 ਹੀ ਮੰਨੇ ਕੋਈ ਹਨਾ।
8 ਮੰਨ ਕੇ ਚੱਲੇ ਵੀਰ ਜੀ ਕੋਈ।
ਆਹ ਵੇਖੋ ਪਹਿਲਾਂ ਥਣ। ਹਾਂ,
ਇਹ ਠੰਡੀ ਠੁੰਡੀ ਜੇ ਕੋਈ ਚੱਕਰ ਨਹੀਂ, ਮਾਲਕ ਦੀ ਕਿਰਪਾ ਨਾਲ,
ਠੀਕ ਆ।
ਐ ਮਾਲਕ ਦੀ ਕਿਰਪਾ ਨਾਲ ਪੂਰੀ ਸੀਲ ਲੱਗ ਗਿਆ।
ਆਹ ਵੇਖੋ, ਕਰੋ ਚੈੱਕ। ਤੋਰੋ ਵੀਰ ਜੀ ਇਹਨੂੰ। ਆਹ ਵੇਖੋ, ਬਾਕੀ ਚੈੱਕ ਕਰ ਲਓ, ਜਰਸੀ 'ਚ ਆ ਜਾਂਦੀ ਹਨਾ ਇਹ।
ਹਾਂਜੀ, ਜਰਸੀ ਆ ਜੀ।
ਠੀਕ ਆ। 8 ਕਿਲੋ ਦੁੱਧ ਹੁਣ ਤਿਆਰ ਆ ਜੇ ਜਿਹੜਾ ਇਹਦੇ ਕੋਲ। ਆ ਜਾ।
ਇੱਧਰੋਂ ਦੇ ਅੱਗੇ ਲਿਆਂਦਾ ਤੁਸੀਂ।
ਆਹ ਵੇਖੋ, ਕਰੋ ਚੈੱਕ, ਹਵਾਨਾ ਚੈੱਕ ਕਰ ਲਓ ਸੋਹਣਾ। ਇਸ ਟਾਈਮ ਤੇ 8 ਕਿਲੋ ਦੁੱਧ ਤਿਆਰ ਆ। ਤੇ ਬਣੀ ਬੁਣੀ ਦਾ ਪਤਾ ਵੀਰ ਜੀ ਕੋਈ?
ਨਹੀਂ ਵੀਰ ਜੀ, ਆਪਾਂ ਨੂੰ ਪਤਾ ਬਣੀ ਨਹੀਂ ਦਾ, ਬਣੀ ਦੀ ਆਪਣੀ ਗਰੰਟੀ ਰੁਪਈਏ ਦੀ ਨਹੀਂ ਹੈਗੀ।
ਠੀਕ ਆ। ਹਾਂਜੀ
ਤੇ ਬਾਕੀ ਦੁੱਧ ਜਿਹੜਾ ਇਥੋਂ ਵੀ ਚੋ ਕੇ ਲਏ ਵੀਰ ਦੋ ਕੁ ਟਾਈਮ, ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ, ਸਾਡੀ ਤੇ ਕਿੱਲੇ ਦੀ ਗਰੰਟੀ ਜੀ, ਘਰ ਦੀ ਗਰੰਟੀ ਜੀ।
ਜੀ, ਠੀਕ ਆ। ਤੇ ਮੁੱਲ ਕਿੰਨਾ ਕਰਨਾ?
ਐਨੂੰ ਤੁਰ ਪਈ ਸਾਡਾ ਕੋਈ ਗਰੰਟੀ ਨਹੀਂ ਜੀ, ਇੱਥੇ ਚਵਾ ਕੇ ਦੇਵਾਂਗੇ ਆਪਾਂ।
ਮੁੱਲ ਮੈਂ ਕਿੰਨਾ ਕਰਨਾ ਇਹਦਾ?
ਮੁੱਲ ਕਰ ਲਈਏ 22,000 ਰੁਪਈਆ,
ਮਾਣ ਤਾਣ
ਜਿੰਨਾ ਕੋ ਕਰ ਦਾਂਗੇ ਪਿੰਡ ਸਾਹਿਬ, 3000 ਕਰ ਦਾਂਗੇ, 19,000 ਤੋਂ ਖੁੱਲੀ ਛੋਟ ਕਰਾਂਗੇ।
2000 ਦਾ ਕਰ ਦਈਏ, 19,000 ਦੀ।
ਜੋ ਭੈਣ ਭਰਾ ਕੋ ਫੋਨ ਲਾਵੇ ਪਸੰਦ ਕਰੇ ਕੋਈ ਗੱਲ ਫੋਨ ਲਾਵੇ।
ਬਾਕੀ ਫੋਨ ਲਾਵੇ, ਸੋਹਣੀ ਸੁਨੱਖੀ ਆ, ਕਾਇਮ ਆ।
ਤੇ ਬਾਕੀ ਹੈ ਸੋਹਣੀ ਸੁਨੱਖੀ ਆ, ਇਧਰੋਂ ਜਾਂ ਚੋਲੋ, ਇਧਰੋਂ ਹੀ ਚੋਲੋ, ਕਿੱਦਾਂ ਮਰਜ਼ੀ ਭਾਵੇਂ ਨਿਆਣੇ ਚੋਈ ਜਾਣ ਨੂੰ ਵੀਰ, ਇਹ ਨਿਆਣੇ ਜਾਸ ਖਾਣ ਭਾਵੇਂ ਲੋਕੀ ਦੇ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੀਰ ਹੈ ਵੀ ਚੰਗੀ ਆ, ਕੋਈ ਲਿੱਸੀ ਲੁੱਸੀ ਵੀ ਨਹੀਂ ਆ, ਸਾਰੀ ਫੱਬ ਦੀ ਬੱਥੇ ਲੱਗਦੀ ਆ ਕਿ।
ਬਾਕੀ ਹੱਬਦੀ ਆ, ਸੋਹਣੀ ਆ, ਮੁੱਠੀ ਦੀ ਚਵਾਲਾ ਥਣ। ਠੀਕ ਆ।
ਬਾਕੀ ਚਾਰੂ ਫੁੱਲ ਜੇ।
ਝਾਰੂ ਫੁੱਲ। ਤੇ ਦੂਜੇ ਨੰਬਰ ਤੇ
ਦੂਜੇ ਨੰਬਰ ਤੇ ਆ ਬੈਠ ਜੇ ਵੀਰ ਜੀ, ਤੋਕੜ ਤੋਕੜ ਵੀਰ ਜੀ, ਦੋਵਾਂ ਮਹੀਨੇ ਦੀ ਗੱਭਣਿਆ, ਚੈੱਕ ਨਹੀਂ ਹੈਗੀ।
ਇਹ ਵੀ ਤੋਕੜ
2 ਮਹੀਨੇ ਟੀਕਾ ਭਰਿਆ, ਪਿੰਡੋਂ ਲਈ ਆਪਾਂ, ਆਪਣਾ ਭਰਾ ਹੀ ਆ, ਉਹਦੇ ਕੋਲ ਲਈਏ ਵੀ ਤੇ ਇੱਕ ਮੱਝ ਵੀ, ਉਹ ਵੀ 2 ਮਹੀਨੇ ਚੈੱਕ ਨਹੀਂ ਹੋਈ ਵੀ।
ਅੱਛਾ, ਠੀਕ ਆ।
ਕੋਈ ਨਹੀਂ, ਜੇ ਭੈਣ ਭਰਾ ਫੋਨ ਲਾ ਕੇ ਇਦਾਂ ਜੇ ਹੋ ਗਿਆ ਸੌਦਾ ਕਿੰਨਾ ਇਹਦਾ ਦੇ ਦਾਂਗੇ, ਨਹੀਂ ਤੇ ਆਪਾਂ ਚੈੱਕ ਕਰਾ ਕੇ ਦੇਵਾਂਗੇ ਵੀਰ ਜੀ।
ਤੁਸੀਂ ਹੁਣ ਤੋਕੜਾਂ ਦੇ ਭਾਅ ਹੀ ਦੇਣੀ ਆ, ਚਾਹੇ ਗੱਭਣ ਨਿਕਲ ਆਵੇ, ਹਨਾ।
ਆਪਾਂ ਤੋਕੜਾਂ ਦੇ ਭਾਅ, ਤੋਕੜਾਂ ਦੇ ਭਾਅ ਦੋਵੇਂ ਨਾ ਕਿਹਾ ਗੱਭਣ ਨਿਕਲ ਆਵੇ ਵੀਰ ਜੀ, ਆਪਾਂ ਤੋਕੜਾਂ ਦਾ ਮੁੱਲ ਕਰਾਂਗੇ।
ਟੀਕਾ ਲੱਗੇ ਨੂੰ 2 ਮਹੀਨੇ ਹੋ ਗਏ ਆ।
2 ਮਹੀਨੇ ਹੋ ਗਏ, ਅਗਲੇ ਦੀ ਕਿਸਮਤ ਦੇ ਜੋਗ ਲੈ ਗਿਆ ਤੇ।
ਠੀਕ ਆ, ਤੋਰੋ ਇਹਨੂੰ ਜੀ।
ਹਾਂਜੀ,
ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਵੀ ਇਹਦੇ ਕੋਲ ਵੀ 8 ਤੋਂ 9 ਕਿਲੋ ਹੋਊਗਾ।
8 ਤੋਂ 9 ਕਿਲੋ ਦੁੱਧ।
ਤੇ ਬਾਕੀ ਵੀ ਇਹ ਹੈ ਠੰਡੀ ਠੁੰਡੀ ਐ, ਇਹਨੇ ਕੋਈ ਪਹਾੜਾ ਪਾਉਣਾ, ਰੱਸੀ ਪਾਉਣੀ ਪਊਗੀ, ਕੋਈ ਗੱਲਬਾਤ ਨਹੀਂ ਇਹਨਾਂ ਚੋਰੀਆਂ ਚਾਰੀਆਂ ਦੀ।
ਆਹ ਵੇਖੋ ਜੀ, ਕਰੋ ਚੈੱਕ
ਬਾਕੀ ਐ ਥਣ ਥੁਣ ਲੰਮਾ ਚ ਬਾਬੇ ਦੀ ਕਿਰਪਾ ਨਾਲ ਮੱਝਾਂ ਵਰਗਾ ਵਾ।
ਜੀ। ਤੋਰ ਦੇ ਵੀਰੇ, ਤੋਰ ਦੇ। ਆਹ ਵੇਖੋ, ਜਰਸੀ ਆ ਜੀ, ਚੈੱਕ ਕਰ ਲਓ।
ਜਰਸੀ ਹੈ, ਜਰਸੀ ਹੈ।
ਪੂਛ ਤੋਂ ਲੰਡੀ ਆ। ਆਹ ਵੇਖੋ ਜੀ, ਬਾਕੀ ਪਾਈਪਲਾਈਨ ਬਹੁਤ ਮੋਟੀ ਲੱਗੀ ਇਹਨੂੰ ਦੁੱਧ ਵਾਲੀ। ਆਹ ਵੇਖੋ ਜੀ।
ਐ ਲੈਣ ਦੀ ਦੋ ਦੀ ਮੋਟਰ ਹੀ ਲੱਗੀ ਤੇ ਉਹਨੇ ਸੱਜਰ ਥੱਲੇ 16 17 ਕਿਲੋ ਦੁੱਧ ਚੋਇਆ ਥੱਲੇ ਵੀਰ।
ਠੀਕ ਆ।
ਤੇ ਚਲੋ ਹੁਣ ਵੀ ਵੀਰ 9 ਕਿਲੋ ਦੁੱਧ ਹੋਊਗਾ ਥੱਲੇ।
ਇਹ ਪੂਛ ਇਹਦੀ ਭਾਜੀ ਕਿੱਦਾਂ ਕੱਟੀ ਗਈ?
ਵੀਰ ਆਪਣੇ ਦਾ ਅੱਜ ਹੀ ਸਵੇਰੇ ਆਈ ਆਪਣੇ ਜੀ, ਤੇ ਉਹ ਵੀਰਾਂ ਦਾ ਪਤਾ ਨਹੀਂ ਕੀ ਚੱਕਰ, ਡੰਗਰ ਨੇ ਪੈਰ ਰੱਖਤਾ ਕਿਤੇ, ਕਿ ਮੱਝ ਨੇ ਪੈਰ ਰੱਖਤਾ ਤੇ ਬਾਈ ਖਰਾਬ ਹੋ ਗਈ ਪੂਛ, ਤੇ ਫਿਰ ਵਢਾਈ ਜੇ।
ਅੱਛਾ, ਠੀਕ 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 ਹੈ। ਤੇ ਥਣਾਂ ਦੀ
ਤੇ ਹੁਣ ਨਹੀਂ ਇਹ ਗੱਲ ਪੂਛ ਪਾਈ ਨੂੰ ਵੀਰ, ਹੁਣ ਐ ਬਿਲਕੁਲ ਓਕੇ ਜੇ, ਹੁਣ ਤੇ ਪੂਛ ਦੇ ਵਾਲ ਆ ਗਏ ਆ।
ਨਹੀਂ ਨਹੀਂ, ਆਹ ਵੇਖੋ ਜੀ। ਹਾਂਜੀ ਹਾਂਜੀ। ਤੇ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਨਾ ਨਾ ਵੀਰ, ਰੁਪਈਏ ਦੀ ਆਵਾਜ਼ ਕਰਨੀ, ਭਾਵੇਂ ਇੱਧਰ ਦੀ ਬਾਹ ਭਾਵੇਂ ਇੱਧਰ ਦੀ ਬਹਿ, ਕੋਈ ਲੱਤ ਨਹੀਂ ਮਾਰੂਗੀ ਇਹ।
ਆਹ ਵੇਖੋ, ਠੀਕ ਆ, ਕਰੋ ਚੈੱਕ। ਤੇ ਕਿੰਨਾ ਕਰਨਾ ਵੀਰੇ ਦਾ ਮੁੱਲ?
ਮੁੱਲ ਵੀਰ ਉਹਨਾਂ 22,000 ਰੁਪਏ ਦਾ
ਤੇ ਮਾਣ ਤਾਣ
ਉਹਨੇ ਦੇ ਦਾਂਗੇ, ਉਹ ਲੈ ਜੇ ਇਹ ਲੈ ਜੇ ਕੋਈ, ਉਹਨੇ ਦੇ ਦਾਂਗੇ।
19,000 ਦੀ। ਠੀਕ ਹੈ ਜੀ। ਆਹ ਵੇਖੋ ਜੀ, ਮੌਕੇ ਤੇ ਛੋਟ ਕਰਦੀ।
ਕਰਦਾਂ ਕਰਦਾਂਗੇ ਵੀਰ ਜੀ, ਕਰ ਦਾਂਗੇ।
ਠੀਕ ਹੈ ਜੀ।
ਕੋਈ ਗੱਭਣ ਨਿਕਲਾ ਕਿਸਮਤ ਅਗਲੇ ਦੀ, ਅਗਲੇ ਦੀ ਕਿਸਮਤ।
ਕਿਸਮਤ ਅਗਲੇ ਦੀ। ਦੇਣੀ 19,000 ਚ ਹੀ ਆ।
ਦੇਵਾਂਗੇ 19,000 ਦੀ।
ਠੀਕ ਆ। ਇਹ ਨਾ ਗੱਬਣ ਨਿਕਲ ਆਵੇ ਤੇ ਕੋਈ ਪੁੱਛੇ ਆਖੇ ਫੋਨ ਤੇ ਕਹਦੇ ਵੇਗੀ ਆ ਤੇ ਮੁੜ ਕੇ ਦੋਹਰੇ ਵਿੱਚ।
ਜੇ ਗੱਭਣ ਨਿਕਲੇ ਤੇ ਵੱਛੀ ਵੱਧ ਵਿਕਦੀ। ਉਹ ਚਲੋ ਪਤਾ ਕੀ ਵੀਰ ਜੀ, ਇਹ ਤੇ ਹੁਣ ਕਿਹਦੇ ਕਿਸਮਤ ਆ,
ਇਹਦੀ ਪਛਾਣ ਰਹਿ ਜਾਣੀ ਆ ਲੰਡੀ ਦਾ ਕਰਕੇ।
ਕੋਈ ਨਹੀਂ ਪਛਾਣ ਨਾ ਰਹੂ ਤੇ ਕੋਈ ਗੱਲ ਨੀ, ਅਗਲੀ ਵੀਡੀਓ ਫੇਰ ਪਾ ਦਾਂਗੇ।
ਠੀਕ ਆ। ਅਗਲੀ ਵੀ ਤੋਰ ਵੀਰ।
ਹਾਂ ਜੀ, ਇਸ ਲਈ ਵੀਰ ਦੁੱਧ 12 ਕਿਲੋ ਹੋਊਗਾ, 12 ਕਿਲੋ ਦੁੱਧ ਜੇ।
ਇਹ ਕਿੱਦਾਂ? ਅੱਛਾ, 12 ਕਿਲੋ।
ਇਹਨੂੰ ਵੀ 17 ਦਿਨ ਟੀਕਾ ਲੱਗੇ ਨੂੰ, ਤੋਕੜ ਤੋਕੜ ਕਰਕੇ ਦੇਵਾਂਗੇ ਵੀਰ ਜੀ ਆਪਾਂ।
ਤੋਕੜ ਹੀ ਆ ਗਏ। ਠੀਕ ਆ।
2 ਮਹੀਨੇ ਵੀਰ ਕੋਲ ਲਏ ਆਪਾਂ, ਜਲੰਧਰੋਂ ਲਈ ਗਾਂ ਇਹ।
ਅੱਛਾ,
ਇਹ ਆਪਣੇ ਕੋਲ ਸਿੰਗਾਂ ਵਾਲੀ ਗਾਂ ਸੀ, ਵੀਰ ਨੇ ਵਿੱਚ ਪਾਈ ਆ।
ਠੀਕ ਆ, ਠੀਕ ਠੀਕ ਠੀਕ।
ਇਹਨੂੰ ਵੀਰਾਂ ਦਾ ਸੀ, ਚਲੋ ਵੀਰ ਨੇ ਵੀਡੀਓ ਵੇਖਣੀ ਆ। 2 ਮਹੀਨੇ ਵੀਰ ਜੀ ਗਾਂ ਸੂਈ ਨੂੰ ਹੋਏ, 17 ਦਿਨ ਟੀਕਾ ਲੱਗੇ ਨੂੰ ਹੋਏ ਜੇ। 2 ਤਰੀਕ ਦਾ ਟੀਕਾ ਲੱਗਾ ਇਹਨੂੰ, ਇੱਕ ਨੂੰ 2 ਤਰੀਕ ਨੂੰ 2 ਟੀਕੇ ਲੱਗੇ ਇਹਨੂੰ।
ਅੱਛਾ, ਠੀਕ ਆ। ਇਹਨੂੰ ਤੋਰ ਦੇ ਲੱਡੂ ਵੀਰ।
ਤੇ ਬਾਕੀ ਵੱਛੀ ਸਾਰੀ ਕਾਇਮ ਜੇ, ਲਹੂ ਵਾਲੀ ਵੈੜ ਦਾਦੀ ਮੂੰਹ ਵੱਛੀ ਤੇ
ਬਾਕੀ ਕਾਇਮ ਆ ਜੀ। ਆਹ ਵੇਖੋ ਜੀ, ਆਹ ਵੇਖੋ, ਕਰੋ ਚੈੱਕ। ਲੈ ਜਾ। ਬਾਕੀ ਕਾਇਮ ਹੈ ਜੀ ਪੂਰੀ ਇਹ।
ਪੂਰੀ ਕਾਇਮ ਵੀਰ, ਵੱਛੀ ਪੂਰੀ ਜਵਾਨ ਆ।
ਕੱਦ ਕਾਠ ਵੀ ਚੰਗਾ ਵਾ, ਸੋਹਣੀ ਫੱਬਦੀ ਏ ਜੀ।
5 ਫੁੱਟ 5 ਫੁੱਟ ਹਾਈਟ ਹੋਊਗੀ ਆ ਜਿਆਦਾ ਨਹੀਂ ਤੇ।
ਜੀ ਜੀ। ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਨਾ ਨਾ ਵੀਰ, ਨਾ ਕੋਈ ਆਵਾਜ਼ ਕਰਦੀ ਰੁਪਈਏ ਦੀ ਵੀ, ਭਾੜਾ ਪਾ ਕੇ ਰੱਸੀ ਪਾ ਕੇ ਚੋਣੀ ਪੈਂਦੀ ਜੇ।
ਰੱਸੀ ਪਾ ਕੇ ਚੋਣੀ ਪੈਂਦੀ।
ਹਾਂਜੀ ਹਾਂਜੀ, ਇਹਦੇ ਨਾਲ ਵੀਰ ਉਹਦਾ ਬੱਚਾ ਤਾਜ਼ਾ ਮਰਿਆ ਤੇ ਭਾੜਾ ਪਾ ਕੇ ਰੱਸੀ ਪਾ ਕੇ ਚੋਣੀ ਪੈਂਦੀ ਜੇ।
ਠੀਕ ਆ। ਆਹ ਵੇਖੋ, ਥਣ ਮੁੱਠੀ ਚਵਾਲ ਹੈਗਾ ਜੀ, ਸੋਹਣਾ ਲੱਗਾ ਜੀ। ਬਾਕੀ ਫੇਸ ਕੁਆਲਿਟੀ ਵੀ ਚੰਗੀ।
ਹਨਾ ਉਹ ਤਾਂ
ਤੇ ਦੁੱਧ ਕਿੰਨਾ ਕੁ ਵਾ ਵੀਰੇ ਇਹਦੇ ਕੋਲ ਹੁਣ?
ਦੁੱਧ ਵੀਰ 12 ਕਿਲੋ ਜਾਂ ਆਪਣੇ ਘਰ ਚੋਇਆ ਅਗਲਾ ਕੋਈ।
12 ਕਿਲੋ। ਠੀਕ ਆ। ਆਹ ਵੇਖੋ ਜੀ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਮੈਂ ਨਾ ਭਿੰਡਰ ਸਾਹਿਬ 35,000 ਕਰ ਲਈਏ। ਚੰਗੀ ਵੱਛੀ ਬਰੀਡ ਬਰੂਡ ਵਾਲੀ ਆ। ਵੱਛੀ ਕਿਤੇ ਗੱਭਣ ਹੋਵੇ, ਵੱਛੀ 65 ਰੁਪਏ ਯਾਰ, ਲੱਖ ਰੁਪਏ ਦੀ ਵੱਛੀ ਹੋਣੀ ਆ।
ਤੇ ਮਾਣ ਕਿੰਨਾ ਕਰੇਗਾ?
ਜਿੰਨਾ ਭਿੰਡਰ ਸਾਹਿਬ ਕਰਾ ਦੋਗੇ।
2000 ਦਾ ਕਰ ਦਈਏ?
3000 ਕਰ ਦਈਏ।
ਠੀਕ ਹੈ, 32,000 ਦੀ।
ਨਹੀਂ ਵੀਰ, ਆਪਾਂ 30,000 ਦੇ ਦਿੰਦੇ ਆ, ਨਾ ਤੇਰੀ ਨਾ ਮੇਰੀ, 30,000 ਦੀ ਵੱਛੀ ਦੇ ਦਾਂਗੇ।
ਛੋੜ ਉਹ ਚੋਂ ਵੀ ਹੋ ਜੂ?
ਉਹ ਚੋਂ ਵੀ 1000 ਰੁਪਏ ਛੋੜ ਕਰਨਾ ਮੌਕੇ ਤੇ ਵੀਰ।
ਹਜ਼ਾਰ ਹੋਰ ਕਰ ਦੇ ਫੇਰ।
ਯਾਰ ਜਾਣ ਦੇ ਵੀਰ।
28,000 ਦੀ ਜਾਣ ਦੇ।
ਅੱਜ ਤੈਨੂੰ ਨਾ ਕਰਨੀ।
28,000 ਦੀ ਵੱਛੀ ਵੇਖ ਲਓ।
ਉਹ ਚੋਂ ਵੀ ਛੋੜ ਕਰਾਂਗੇ ਵੀਰ, ਉਹ ਚੋਂ ਭੱਜਦੇ ਨਹੀਂ ਆਪਾਂ।
ਕਰਦੇ ਹੋਣੇ ਫੇਰ।
27 ਦੀ ਜਾਣ ਦੇ ਯਾਰ।
ਲਓ ਜੀ, 27,000 ਬਾਕੀ ਫੋਨ ਲਾਵੇ ਕੋਈ।
ਜਾਣ ਦੇ, 27 ਦੀ ਗੱਲ ਹੀ। ਫੋਨ ਲਾਵੇ, ਵੱਛੀ ਵਾਰੀ ਵੀ ਇੱਕ ਇਹ ਨਾ ਕੋਈ ਕਹੇ ਟੁੱਟੀ ਜਾਂਦਾ। ਵੱਛੀ ਬਰੀਡ ਵਾਲੀ, ਫੁੱਲ ਬਰੀਡ ਚ ਵੱਛੀ ਏ। ਵੱਛੀ ਗੱਭਣ ਹੋਵੇ, ਵੱਛੀ 50,000 ਤੋਂ ਬਾਹਰ ਵੀ ਹੋਊਗੀ।
ਹਾਂਜੀ, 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 ਹਾਂਜੀ। ਤੇ ਆਹ ਕਿੱਦਾਂ ਜੀ?
ਇਹ ਵੀ ਤੋਕੜੀ ਜੇ ਫਿਲਹਾਲ।
ਨਗੀਨਾ ਹੀ ਆ ਤੇ।
ਇਹ ਫੁੱਲ ਨਗੀਨਾ ਮਾਲਕ ਦੀ ਕਿਰਪਾ ਨਾਲ ਤੇ।
ਹੈਂ?
ਇਹ ਸਿੰਗ ਵੇਖੋ ਵੀਰ ਜੀ ਕਿੱਡੇ ਸੋਹਣੇ ਆ। ਬੱਜੀ ਸੋਹਣੀ ਲੱਗੂਗੀ।
ਸਿੰਗਾਂ ਤੋਂ ਮੱਝ ਤੇ ਥਣਾਂ ਤੋਂ ਝੋਟੀ।
ਝੋਟੀ।
ਸਰੀਰਕ ਪੱਖੋਂ ਵੀ ਝੋਟੀ।
ਝੋਟੀ ਵੀਰ, ਬਾਕੀ ਸੋਹਣੀ ਲੱਗਦੀ ਬੱਜੀ ਵੀ।
ਹਨਾ, ਬਾਕੀ ਆਪ ਅੰਦਾਜ਼ਾ ਲਾ ਲੇ ਕੋਈ ਵੀ ਮੱਝ ਕਹਿਣਾ ਕਿ ਝੋਟੀ ਕਹਿਣਾ ਇਹਨੂੰ।
ਅੱਗੋਂ ਵੀਰ ਮੱਝ ਆ, ਮਗਰੋਂ ਝੋਟੀ ਆ।
ਠੀਕ ਹਾਂਜੀ।
ਹੁਣ ਕਿਸੇ ਨੇ ਵੇਖ ਲਿਆ, ਆਪੋ ਆਪਣੀ ਸਮਝ ਆ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਯਾਰ ਝੂਠ ਮਾਰਨ ਵਾਲਾ, ਜੋ ਮਰਜ਼ੀ ਕਹੇ, 8 ਨਾ ਕਹੇ, 9 ਕਹੀ ਆ, ਦੁੱਧ 7 ਕਿਲੋ ਹੋ ਗਿਆ।
7 ਕਿਲੋ। ਥਣ ਬੜਾ ਚੰਗਾ ਲੱਗਾ ਜੀ।
ਪਹਾੜਾ ਪਾ ਕੇ ਚਵਾਈ ਜੀ।
ਠੀਕ,
ਤੇ ਬਾਕੀ ਵੀਰ ਪਤਾ ਕੀ ਵੇਖੋ, ਜਿਹੜੇ ਬੱਚੇ ਵਾਲੇ ਡੰਗਰ ਹੁੰਦਾ, ਉਹਦਾ ਕਹਿ ਸਕਦੇ ਆਪਾਂ। ਇਹ ਇੱਕ ਦਿਨ ਜਾ ਕੇ ਕਰੇਗਾ ਟੀਕਾ ਲਵਾ ਸਕਦੀ ਜੀ।
ਠੀਕ ਆ, ਤੇਰੇ ਕੋਲ ਟੀਕਾ ਲੱਗਦਾ ਕਿੱਦਾਂ?
ਮੇਰੇ ਕੋਲ ਵੀ ਟੀਕਾ ਲਵਾਇਆ ਸਵੇਰੇ ਨੇ।
ਠੀਕ ਆ।
ਮੇਰੇ ਕੋਲ ਅੱਜ ਹੀ ਸਵੇਰੇ ਟੀਕਾ ਲਵਾਇਆ ਨੇ।
ਠੀਕ ਆ।
ਆ ਮੈਂ ਦੋ ਘਰ ਮਗਰੇ ਘਰ ਚੋਈ ਆ, ਉੱਥੇ ਪਹਾੜੇ ਤੇ ਮਿਲੀ ਦੋਵੇਂ ਟਾਈਮ ਚਰੀ।
ਅੱਛਾ।
ਤੇ ਆਪਣੇ ਘਰ ਆਣ ਕੇ ਟੀਕਾ ਲਿਆ ਇਹਨੇ।
ਬਾਕੀ ਹੈ ਦੁੱਧ ਵਾਲੀ ਜਾ।
ਦੁੱਧ ਵਾਲੀ ਮੱਝ ਵੀਰ ਵੇਖੋ, ਉੱਚੀ ਹੱਡੀ ਦੀ ਮੱਝ ਆ ਬਾਈ। ਉਹ ਆਂਹਦੇ 13-14 ਕਿਲੋ ਤੋਂ ਚੋਇਆ ਥੱਲੇ ਅਸੀਂ ਸੱਜਰ ਥੱਲੇ।
ਠੀਕ ਆ।
ਚਲੋ ਚੋਇਆ ਵੀ ਹੋਊ ਜਿਹੜੀ 7-8 ਕਿਲੋ ਦੇਣ ਦੀ ਹੁਣ।
ਤੇ ਇਹਨੂੰ ਟੀਕਾ ਵੀ ਲੱਗਾ ਨਾਲੇ ਦੱਸੋ।
2 ਮਹੀਨੇ ਦਾ ਟੀਕਾ ਲੱਗਾ ਵਾ, ਗੱਭਣ ਨਹੀਂ ਆਪਾਂ ਕਹਿ ਸਕਦੇ।
ਗੱਭਣ ਨਹੀਂ ਕਹਿ ਸਕਦੇ।
ਆਪਣੇ ਕੋਲ ਟਰੈਕਟਰ ਚੈੱਕ ਨਹੀਂ ਕਰਦਾ।
ਅਜੇ ਟੀਕਾ ਲੱਗਾ ਹੀ ਕਹਿਣਾ ਵਾ।
ਟੀਕਾ ਲੱਗਾ ਕਹਿਣ ਡਿਆ ਆਪਾਂ।
ਜਿਹੜਾ ਮੁੱਲ
ਇਹਨੂੰ ਵੀ ਟੀਕਾ ਲੱਗਾ, ਉਹ ਜੋੜੀ ਇਹਦਾ ਇੱਕੇ ਕਰਵਾਈ ਆ।
ਅੱਛਾ।
ਜੋੜੀ ਇੱਕੇ ਕਰਾਈ, ਦੋਵਾਂ ਨੂੰ ਟੀਕਾ ਲੱਗਾ 2-2 ਮਹੀਨੇ ਦਾ।
ਠੀਕ, ਠੀਕ, ਠੀਕ ਆ।
ਉਹਨੂੰ 2 ਮਹੀਨੇ ਬਾਹਰ ਆ ਦਿਨ, ਤੇ ਇਹਨੂੰ 2 ਮਹੀਨੇ ਹੋ ਗਏ ਆ।
ਮੁੱਲ ਤੋਕੜਾਂ ਵਾਲਾ ਹੀ ਕਰਨਾ।
ਮੁੱਲ ਤੋਕੜਾਂ, ਤੋਕੜਾਂ ਵਾਲਾ ਵੀਰ ਜੀ।
ਤੋਰ ਵੀਰ ਇਹਨੂੰ।
ਤੋਰ ਦੋ ਵੀਰ ਜੀ।
ਆ ਵੇਖੋ, ਕਰੋ ਚੈੱਕ, ਸਿੰਗ ਬੜਾ ਸੋਹਣਾ ਲੱਗਾ, ਫੱਬਦਾ ਮੂੰਹ ਦੇ ਨਾਲ ਇਹਦੇ।
ਮੂੰਹ ਦੇ ਨਾਲ ਫੱਬਦਾ ਵੀਰ ਜੀ।
ਬਾਕੀ ਪਈ ਪੁਰਾਣੀਆਂ ਮੱਝਾਂ ਜਿਹੜੀਆਂ ਹੁੰਦੀਆਂ ਸੀਗੀਆਂ, ਇਦਾਂ ਦੇ ਸਿੰਗ ਹੁੰਦੇ ਸੀ ਤੇ ਦੁੱਧ ਬੜਾ ਦਿੰਦੀਆਂ ਹੁੰਦੀਆਂ ਸੀ। ਆਹ ਵੇਖੋ, ਕਰੋ ਚੈੱਕ। ਲੈ ਵੀਰ, ਕਰੋ ਚੈੱਕ, ਬਹੁਤ ਸੋਹਣੀ ਆ, ਫੱਬਦੇ ਆਈ ਮੂੰਹ ਦੇ ਨਾਲ ਸਿੰਗ ਇਹਦੇ ਪੂਰੇ। ਬਾਕੀ ਜਿਹੜੇ ਵੀਰਾਂ ਨੂੰ ਪਤਾ ਵੀ ਐਦਾਂ ਦੀਆਂ ਮੱਝਾਂ ਜਿਨ੍ਹਾਂ ਨੇ ਰੱਖੀਆਂ ਨਾ, ਉਹਨਾਂ ਨੂੰ ਪਤਾ ਵੀ ਇਹ ਦੁੱਧ ਕਿੰਨਾ ਦਿੰਦੀਆਂ ਰਹੀਆਂ ਵਾ। ਤੇ ਕੱਦ ਕਾਠ ਵੱਲੋਂ ਵੀ ਚੰਗੀ ਆ ਤੇ ਥਣ ਪੱਖੋਂ ਵੀ ਚੰਗੀ ਆ।
ਨਹੀਂ, ਬਾਕੀ ਵੀਰ ਸਾਰਾ ਥਣ ਥੂਣ ਓਕੇ ਰਿਪੋਰਟ ਆ। ਮਾਲਕ ਦੀ
ਬਹੁਤ ਸੋਹਣੀ ਆ ਜੀ। ਤੇ ਜਿਹੜਾ ਮੁੱਲ ਕਰਨਾ ਵਾ, ਮੁੱਲ ਪਹਿਲੇ ਫੋਨ ਤੇ ਵਿਕ ਜਾਣੀ ਆ ਜੀ।
ਚਲੋ ਵੀਰ ਜੀ, ਪਤਾ ਕੀ ਆ, ਵੇਖੋ, ਬਾਕੀ ਆਪਣੀ ਸਮਝ ਲੈਣੀ ਕਿਸੇ ਨੇ।
ਸੱਜਰ ਨੇ ਵੀਰ ਕਿੰਨਾ ਕੁ ਦੁੱਧ ਚੋਇਆ ਇਹਨੇ?
ਉਹ ਵੀਰਾਂ ਦੇ 13-14 ਕਿਲੋ ਚੋਇਆ ਵਾ। ਚਲੋ ਮਾਲਕ ਦੀ ਕਿਰਪਾ ਨਾਲ ਆਪਣੇ ਭਰਾ ਹੀ ਜਿਹਦੇ ਕੋਲ ਲਈ ਆਪਾਂ, ਚਵਾਇਆ ਵੀ ਹੋਊਗਾ।
ਠੀਕ। ਹਾਂਜੀ ਜੀ,
ਤੇ ਚਲੋ ਬਾਕੀ ਹੁਣ ਵੀ ਦੁੱਧ 7 ਕਿਲੋ ਦੇ ਥੱਲੇ ਹੋਊਗਾ।
ਠੀਕ ਆ।
ਆ ਤੇ ਟੀਕੇ ਟੂਕੇ ਦੀ ਗੱਲ ਕੋਈ ਨਹੀਂ, ਆਪਾਂ ਕਹਿੰਦੇ ਵੀ ਹੁਣ ਆਪਾਂ ਤੋਕੜ ਦੇਵਾਂਗੇ ਨੂੰ ਜਿਹਨੂੰ ਦੇਵਾਂਗੇ।
ਬਾਕੀ ਚੈੱਕ ਕਰਾ ਕੇ, ਜੇ ਤੁਸੀਂ ਚੈੱਕ ਕਰਾਤੀ ਫੇਰ ਵੀ ਮੁੱਲ ਉਹੀ ਰੱਖਿਓ, ਵਧਾ ਨਾ ਦਿਓ।
ਦੋਵਾਂ ਮਹੀਨੇ ਵੀਰ ਪਤਾ ਕੀ ਆ, ਚੈੱਕ ਕਰਾ ਲਏ, ਆਪਣੇ ਘਰੇ ਆਣ ਕੇ ਚਲਾ ਲਏ, ਅਗਲੇ ਘਰ ਜਾ ਕੇ ਕਰਾ ਲਏ, ਆਪਾਂ ਨੂੰ ਤੋਕੜ ਦਾ ਮੁੱਲ ਦੇਣਾ ਵੀਰ।
ਰਹਿਣ ਤੇ ਤੁਸੀਂ ਦੇਣੀ ਨਹੀਂ, ਚੈੱਕ ਕਰਾ ਹੀ ਲੈਣੀ ਤੁਸੀਂ ਉਦੋਂ।
ਚਲੋ ਵੀਰ ਜੀ ਆਪਾਂ ਡਾਕਟਰ ਸੱਦਿਆ ਵਾ, ਹੁਣੇ ਤੁਹਾਡੇ ਹੁੰਦਿਆਂ ਕਰਾ ਪਾਉਣੇ ਹੁਣੇ ਕਰਾ ਦੇਣੀਆਂ ਵਾ ਤੇ ਦੇਵਾਂਗੇ ਆਪਾਂ ਉਹਨੇ ਦੀਆਂ ਹੀ।
ਜੀ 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 ਜੀ, ਠੀਕ ਆ। ਤੇ
ਤੇ ਜੇ ਨਾ ਕੋਈ ਆਖਿਆ ਫਿਰ ਤੇ ਚਲੋ ਮਾਲਕ ਦੀ ਕਿਰਪਾ ਹੀ ਆ, ਸਾਰੀ ਸੁੱਟ ਗਈਆਂ ਇਹਦੇ।
ਚਲੋ ਤੇ ਦੱਸੋ ਮੁੱਲ।
ਉਹ ਵੀ ਗੱਭਣ ਨਿਕਲਾਵੇ ਤੇ ਉਹ ਵੀ 5-7 ਹਜ਼ਾਰ ਛੱਡ ਜਾਣਾ ਵੀਰ ਉਹਨੇ ਹੁਣੇ, ਇਹ ਵੀ ਨਿਕਲਿਆ ਤੇ ਇਹਨੇ 5-4 ਹਜ਼ਾਰ ਛੱਡ ਜਾਣਾ।
ਹਾਂਜੀ, ਦੱਸੋ ਮੁੱਲ ਕਿੰਨਾ ਕਰਨਾ ਇਹਦਾ?
ਪਿੰਡ ਦਾ 50,000 ਕਰ ਲਈਏ,
ਨਹੀਂ ਜਾਇਜ਼ ਜਿਹਾ ਕਰ ਵੀਰ, ਜਿੰਨੇ ਕਿ ਦੇਣੀ।
ਜਿੱਥੇ ਕਵਾਂਗੇ ਵੀਰ ਦੇ ਦਾਂਗੇ,
45 ਦੀ ਦੇ ਦੇ,
ਛੱਡ ਦਾਂਗੇ ਵੀਰ, 45 ਛੱਡ ਦਾਂਗੇ, ਕਰ ਦਾਂਗੇ ਵੀਰ, 1000 ਰੁਪਏ ਛੋੜ ਗਿਆ, 44 ਦੇ ਦਾਂਗੇ ਵੀਰ।
ਛੋੜ ਕਰ ਦੇਂਗੇ ਮੌਕੇ ਤੇ। 44,000 ਦੀ, 44 ਚੋਂ ਵੀ ਮਾਣ ਕਰ ਦੂਗਾ ਵੀ।
ਉਹ ਕੋਈ ਨਹੀਂ, ਕੋਈ ਨਹੀਂ, ਛੋੜ ਕਰਾਂਗੇ ਹੱਸ ਕੇ, 500 ਰੁਪਏ ਛੋੜ ਕਰਾਂਗੇ ਉੱਚੋਂ ਵੀ, ਗੱਲ ਹੀ ਕੋਈ ਨਹੀਂ।
ਫੋਨ ਕਰੇ ਕੋਈ ਜਿਹਨੂੰ ਵੀ ਪਸੰਦ ਹੋਵੇ।
ਫਿਰ ਵੀ ਭੈਣ ਭਰਾ ਖੁੱਲਾ ਆਏਗਾ ਤਾਂ ਮਾਣ ਹੋਊਗਾ।
ਆਹ ਵੇਖੋ ਜੀ, ਬਾਕੀ ਸੋਹਣੀ ਸੋਹਣੀ ਪੂਰੀ ਆ।
ਬਾਕੀ ਝੋਟੀ ਕਰੀ ਜੇ ਵੀਰ ਪੂਰੀ, ਜਿੱਦਾਂ ਦੀ ਝੋਟੀ ਬੇਲ ਚਾਹੀਦੀ ਸੋਹਣੀ ਝੋਟੀ ਸਾਰੇ ਬੰਨੇ ਕਰੀ ਝੋਟੀ।
ਜੀ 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 ਜੀ, ਹਾਂਜੀ। ਤੇ ਅੱਗੇ ਆ ਗਈ ਲਾਸਟ ਪੀਸ ਏ
ਇਹ ਵੀਰ ਜੀ ਦੁੱਧ ਹੈਗਾ 6 ਕਿਲੋ ਦੇ ਲਈ, 6 ਹੋ ਜੇ 6.25 ਹੋ ਜੇ ਇੱਥੇ ਹੈਗਾ ਦੁੱਧ।
6 ਕਿਲੋ। ਠੀਕ ਆ, ਠੀਕ ਆ ਜੀ।
ਤੇ ਬੱਚਾ ਦੇ ਮਗਰ ਕੋਈ 15 ਦਿਨਾਂ ਦਾ ਹੋਊਗਾ ਬੱਚਾ।
15 ਦਿਨ ਹੋ ਗਏ ਸੂਈ ਨੂੰ, 6 ਕਿਲੋ ਦੁੱਧ।
ਹਾਂਜੀ ਹਾਂਜੀ,
ਆਹ ਵੇਖੋ ਜੀ, ਸਿੰਗਾਂ ਤੋਂ ਤੇ ਥਣਾਂ ਤੋਂ ਝੋਟੀ ਆ।
ਜੇ ਤੇ ਕਿਤੇ ਵੀਰ ਸ਼ੁਰੂ ਤੋਂ ਇਹਦਾ ਢਿੱਡ ਭਰਦੀ ਹੁੰਦੀ ਜਿੱਦਾਂ
ਕਿਉਂ ਵੀਰ, ਸਿੰਗਾਂ ਤੋਂ ਥਣਾਂ ਤੋਂ ਝੋਟੀ ਆ, ਸਰੀਰਕ ਪੱਖੋਂ ਮੱਝ ਸਮਝ ਲਓ।
ਸਰੀਰ ਪੱਖੋਂ ਮੱਝ ਸਮਝ ਲਓ। ਪਤਾ ਕੀ ਵੀਰ ਵੇ, ਆਪਾਂ ਹੁਣ ਦੋਵੇਂ ਲੱਗ ਖਲੋਤੇ, ਜੇ ਕੋਈ ਵੀਰ ਆਊਗਾ ਨਾ ਉਹ ਵੀ ਵੇਖੂਗਾ ਆਣ ਕੇ, ਉਹ ਸਾਡੀ ਨੂੰ ਭਾਵੇਂ ਪਹਿਲਾਂ ਲਾਵੇ ਭਾਵੇਂ ਲਾਵੇ ਪੰਜਵੇਂ ਸੂਏ, ਹਰ ਕਿਸੇ ਨੇ ਆਪਣੀ ਸਮਝ ਵੇਖਣੀ ਵੀਰ, ਮੈਂ ਆਪਣੀ ਸਮਝ ਵੇਖਣੀ, ਤੁਸੀਂ ਆਪਣੀ ਵੇਖਣੀ ਹੈ, ਜਿਹਨੇ ਲੈਣੀ ਉਹਨੇ ਆਪਣੀ ਵੇਖਣੀ, ਹਰ ਕੋਈ ਆਪਣੀ ਸਮਝ ਲਾਵੇ ਵੀ ਇਹ ਪਹਿਲੇ ਸੂਏ ਕਿ ਤੀਜੇ ਸੂਏ ਆ।
ਹਾਂ ਜੀ ਜੀ ਜੀ, ਹਾਂਜੀ ਹਾਂਜੀ। ਦੁੱਧ ਵੀਰ ਜੀ 6 ਕਿਲੋ ਇਹਦੇ ਕੋਲ।
ਦੁੱਧ 6 ਤੋਂ 6.25 ਕਿਲੋ ਵੀਰ ਦੁੱਧ, ਐਵੇਂ ਕਿ 7 8 ਆ 6 ਕਿਲੋ ਦੁੱਧ ਥੱਲੇ।
ਤੋਰੋ ਇਹਨੂੰ ਮਾੜਾ ਜਿਹਾ। ਠੀਕ ਆ। ਕੱਦ ਕੋਈ ਜ਼ਿਆਦਾ ਵੱਡਾ ਵੀ ਨਹੀਂ ਹੈ, ਨਾਰਮਲ ਜੀ ਹਾਈਟ ਆ।
ਨਹੀਂ ਕੱਦ ਵੀਰ ਆਪਾਂ ਕਿਹੜਾ ਅੱਗੇ ਵੱਡਾ ਵਿਖਾਉਣਾ ਆ, ਆਪਾਂ ਕਿਹੜਾ ਕੋਈ ਝੂਮ ਕਰਨਾ ਆ ਵੀ ਆਪਾਂ ਵੱਡੀ ਵੱਡੀ ਵਿਖਾਉਣਾ ਆ, ਜਿੰਨੇ ਵੀ ਜੋਗੀ ਹੈਗੀ ਉਹਨੇ ਵੀ ਦੋ ਦਾ ਵੀ ਹੈਗੀ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਆਪਾਂ ਇਦਾਂ ਦਾ ਕੰਮ ਨਹੀਂ ਕਰਦੇ। ਹਾਂਜੀ, ਕਰੋ ਚੈੱਕ ਜੀ ਹਵਾਨਾ ਦਾ, ਬਾਕੀ ਅੰਦਾਜ਼ਾ ਆਪ ਲਾ ਲਿਓ।
ਭਾਣਾ ਭਾਣਾ ਜਿੱਥੇ ਸਾਰੇ
ਦੁੱਧ 6 ਕਿਲੋ ਆ ਇਹਦੇ ਕੋਲ।
ਆਈ ਗਬਰਾ ਦੀ।
ਮੁੱਲ ਵੀਰ ਇਹਦਾ ਕਿੰਨਾ ਕਰੇਗਾ?
ਮੁੱਲ ਵੀਰੇ ਦਾ 48,000 ਰੁਪਇਆ,
ਮਾਣ ਤਾਣ
ਜਿੱਦੇ ਕਹਾਂਗੇ ਛੱਡ ਦਾਂਗੇ ਵੀਰ।
45 ਦੀ,
ਹੋਰ ਅੰਦਰ ਕਰ ਲਈ ਥੋੜੀ ਜਿਹੀ
40 ਦੀ ਜਾਣਦੇ ਫੇਰ।
40 ਆ ਵੀਰ, 500 ਰੁਪਏ ਛੋਟ ਕਰਾਂਗੇ।
ਲਓ ਜੀ, ਠੀਕ ਆ।
ਇਹਦੇ ਕੋਲ ਪੱਲੇ ਹੈਗਾ ਕੋਈ ਤੇ ਬਾਕੀ ਤੂੰ ਦੱਸ ਦੇ ਭਰਾ, ਜੇ ਕੋਈ ਮਾੜੀ ਨਹੀਂ ਤੇ
ਹਜ਼ਾਰ ਕਰਦੇ ਫੇਰ,
ਛੱਡਤੀ ਵੀਰ ਇੱਕ ਘੱਟ 40 ਦੀ ਜਾਣ ਦੇ ਵੀਰ, ਕੋਈ ਗੱਲ ਨਹੀਂ।
ਇੱਕ ਘੱਟ 40 ਦੀ। ਠੀਕ ਆ,
ਉਹ ਭੈਣ ਭਰਾ ਆ ਕੇ ਬਾਕੀ ਇਹ ਨਹੀਂ ਵੀ 40 ਦੇਣਾ ਚੋਗੇ ਨਾ ਖੜੇ, ਇੱਥੋਂ ਮੇਰੇ ਕੋਲੋਂ 2 ਟਾਈਮ ਚੋਵੇ ਚਾਰ ਟਾਈਮ ਚੋਵੇ, ਇਹਦੇ ਘਰ ਦਾ ਕੋਈ ਲਾਮਣ ਦੀ ਕੋਈ ਗਰੰਟੀ ਨਹੀਂ, ਐਨੂੰ 2 ਰੁਪਏ ਕੋਈ ਗਰੰਟੀ ਨਹੀਂ ਰੁਪਈਏ ਦੀ ਵੀ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਗੱਲਬਾਤ ਵੀਰ ਜੀ ਵੇਖੋ, ਬੇਨਤੀ ਹੈ ਭੈਣ ਭਰਾਵਾਂ ਨੂੰ, ਗੱਬਣ ਕੋਈ ਹੈ ਨਹੀਂ।
ਜੀ।
ਸਾਰੀਆਂ ਸੂਈਆਂ ਵਾ, ਚੋਣ ਵਾਲੀਆਂ ਤੋਕੜਾਂ ਗੱਬਣਾਂ ਜਿਹੋ ਜਿਹੀਆਂ ਆਈਆਂ ਵੀਰ, ਇਦਾਂ ਚੋ ਕੇ ਖੜੋ, ਸਾਰੇ ਦੁੱਧ ਵਾਲੀਆਂ ਵਾ।
ਜੀ। ਠੀਕ ਹੈ ਜੀ।
ਦੁੱਧ ਚੋ ਕੇ ਖੜੋ ਇੱਥੇ, ਆਪਣੀ ਰੁਪਈਏ ਦੀ ਗਰੰਟੀ ਨਹੀਂ ਕਿਸੇ ਦੇ ਘਰ ਦੀ, ਜਾਂ ਕੋਈ ਲਾਮਾ ਬਾਜ ਦਾ, ਉਹ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਬਾਅਦ 'ਚ ਵੀਰ ਕਿਸੇ ਨੂੰ ਮਾੜਾ ਕਹਿਣਾ, ਤੁਹਾਨੂੰ ਕਹਿਣਾ, ਮੈਨੂੰ ਕਹਿਣਾ, ਇੱਥੇ ਚੋ ਆਣ ਕੇ ਤੁਹਾਡੇ ਪਸੰਦ ਆਊ ਵੀਰ ਕੋਈ ਤੇ ਲੈ ਜਾਓ, ਨਾ ਆਊ ਤੇ ਕੋਈ ਗੱਲ ਨਹੀਂ, ਸਾਡੇ ਘਰੇ ਵੱਜੀਆਂ ਵੀਰ।
ਠੀਕ ਹੈ ਜੀ।
ਬਾਕੀ ਬੇਨਤੀ ਹੈ ਵੀਰਾਂ ਨੂੰ ਇਹੋ ਹੀ ਕਿ ਚੋ ਕੇ ਖੜੋ ਆਪਣੀ।
ਠੀਕ ਹੈ ਜੀ। ਆਹੀ ਪਸ਼ੂ ਆ ਜੀ, ਪੰਜ ਪਸ਼ੂ ਆ ਤੇ ਸਾਰੇ ਸੂਏ ਸਵਾਏ ਹੈਗੇ ਆ। ਆ ਕੇ ਆਪਣੀ ਚੁਆਈ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਤਾਂ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।